ਆਹ ਆਹ ਓਏ ਫੋਨ ਫੜ ਦੇ ਓ ਜੇ ਹੁਣ ਕੋਈ ਕਹਿੰਦਾ ਕਿ ਕਹਦਾ ਵੀ ਬੈਠਾ ਕੋਈ ਬੋਲਦਾ ਨਹੀਂ ਬੈਠਾ ਲੈ 15 ਤਰ੍ਹਾਂ ਕਰਦਾ ਵਾੜਾ ਆਏ ਓਕੇ ਚੱਲ ਚੱਲ ਕਰਤਾ ਵਾੜਾ ਕਰਾਤਾ ਵਾੜਾ ਮੋਹਰ ਪਰ ਮਾਰ ਲਈ ਹੋ ਗਿਆ ਆਹ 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 ਪਹਿਲੇ ਪਹਿਲੇ ਚੱਲੋ ਨਾ ਪਾਈ ਗਿਆ ਆਹ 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 ਚੱਲ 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 ਬਾਰੇ ਬਾਹਰ ਪਾਵੇ ਉਹਦਾ ਬਾਹਰ ਆ ਗਿਆ ਬਸ ਇੱਕ ਮਿੰਟ ਮੈਂ ਜਾਣਾ ਬੈਠੋ ਉਹ ਜੋ ਤਾਂ ਅੰਦਰੋਂ ਬਣਾਇਆ ਤੜਾਕੀ ਜੋ ਅਪਰੀਟੂਪਰੀਟੂ ਆਂ ਕਿ ਮਾਤ ਦੀ ਹਾਂਜੀ ਥਾਰ ਤੋਂ ਆਇਆ ਜੀ ਆਪਾਂ ਜੀ ਨਹੀਂ ਲਿਖਿਆ ਭਾਈ ਨਹੀਂ ਲਿਖਿਆ ਇਹ ਨਾਲ ਨਾਲ ਸ਼ੌਪ ਦੀ ਬਾਕੀ ਕੈਮਰੇ ਲੱਗੇ ਹੋ ਸਾਰੇ ਸਾਰੀ ਫਿਲਮ ਹੋਈ ਅੱਛਾ ਕੈਮਰੇ ਸਾਰੇ ਦੁਕਾਨ ਇਹਨਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਸ਼ੋਰੂਮ ਤੇ ਹਲੋ ਕੋਡੋ ਲੜਕਾ ਨੂੰ ਜਿਹਾ ਲੱਗਿਆ ਗੋਲੀ ਚੱਲਦੀ ਹੈ ਗੱਲੀ ਨਹੀਂ ਹੋਣੀ ਹਾਂਜੀ ਹਾਂ ਪਤਾ ਨਹੀਂ ਕਿੰਨਾ ਆਇਆ ਕੋਈ ਗੋਲੀ ਇਹਨਾਂ ਦੇ ਸਾਹਮਣੇ ਸੁਬਿਆਣੀ ਦੇ ਕਿਹੜੇ ਲੋਹਜਾਲਾ ਸਾਹਮਣੇ ਕਿੰਨੇ ਆਏ ਉਹਦੇ ਮਾਰ ਤੇ ਜਾਂਦੀ ਰਹੂ ਗਾਂਧੀ ਰੋਡ ਤੋਂ ਅੱਪਰ ਕਰਤਾਰਪੁਰ ਇਹਦੀ ਮਾਰ ਗਾਂਧੀ ਰੋਡ ਤੋਂ ਇਹਦੀ ਮਾਰ ਥੱਲੇ ਥੰਮਣ ਹਾਂ ਨਾਮ ਹੱਸ ਕਰਦੇ ਹਾਂ ਅੰਦਾਜ਼ਾ ਮੈਂ ਇੱਕ ਮੁੰਡਿਆ ਕਿਦਾਤਾ ਹਾਂ ਕਿਸੇ ਕੋਲ ਧੋਲੀ ਰੇਡੀ ਸੀ ਨੰਬਰ 3 ਥੱਲੇ ਸਾਹਮਣੇ ਆ ਗਿਆ ਜਿਹੜੀ ਦੁਕਾਨ ਕੋਲ ਇੱਕ ਲਫਾਫਾ ਉਹਨਾਂ ਦੇ ਹੱਥ 'ਚ ਸੀ ਕਾਲਾ ਜਿਹਾ ਪਤਾ ਨਹੀਂ ਇਹ ਪੈਸੇ ਵਾਲਾ ਸੀ ਕਿ ਕਹਿੰਦੇ ਜਣਾ ਸੀ ਉਹ ਜਦੋਂ ਗਿਆ ਗੱਡੀ ਬਿਨਾਂ ਦਰਵਾਜ਼ੇ ਦੇ

ਦੁਕਾਨ 'ਤੇ ਜੀ ਅਸੀਂ ਦੋ ਜਣੇ ਬੌਜੀ ਗੱਲੇ ਤੇ ਬੈਠੇ ਸੀਗੇ ਮੈਂ ਕਸਟਮਰ ਨੂੰ ਸਾਮਾਨ ਦੇ ਜਾਂਦਾ ਸੀ ਜੀ ਤੇ ਉਹ ਦੋ ਜਣੇ ਉਹ ਸੀਗੇ ਅਚਾਨਕ ਅੰਦਰ ਆਇਆ ਇੱਕ ਸਰਦਾਰ ਹੂ ਬੰਨਾ ਸੀਗੇ ਜੀ ਤੋ ਕਹਿੰਦਾ ਜੀ ਆਪਣਾ ਗੱਲਾ ਦੇ ਦੋ ਮੈਨੂੰ ਹਵਾਲੇ ਕੱਢੋ ਅਸੀਂ ਸਮਝਿਆ ਕਿ ਮਜ਼ਾਕ ਕਰੀ ਜਾਂਦਾ ਵਾ ਮੈਂ ਕਿਹਾ ਉਸ ਨੂੰ ਹੱਥ ਵੀ ਲਾਇਆ ਮੈਨੂੰ ਮੈਂ ਕਿਹਾ ਕੀ ਮਜ਼ਾਕ ਕਰੀਏ ਨਾ ਯਾਰ ਉਹ ਕਹਿੰਦਾ ਮਜ਼ਾਕ ਨਹੀਂ ਗੋਲੀ ਮਾਰ ਦੇਣੀ ਹੈ ਮੈਂ ਤੇ ਥੱਲੇ ਨੂੰ ਗੋਲੀ ਚਲਾਈ ਇੱਕ 8:00 ਵਜੇ ਮੈਂ ਮੈਂ ਸਮਝਿਆ ਕਿ origignal ਗੋਲੀ ਚਲਾਈ ਜਾਂਦਾ ਹੈ ਤੇ ਮੈਂ ਢੱਕਾ ਜਦੋਂ ਮਾਰਿਆ ਮੈਂ ਡੈਗ ਪਿਆ ਮੈਂ ਫਿਰ ਉਹ ਉਹਲੇ ਉਹਨੂੰ ਹੋ ਗਿਆ ਪਰ ਉਹਨੂੰ ਹੋ ਗਿਆ ਤੇ ਬੌਜੀ ਜਦੋਂ ਬੌਜੀ ਵੀ ਬੌਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ ਬੌਜੀ ਵੀ ਆ ਕੇ ਨੇ ਕੀ ਕਰੀਏ ਨੇ ਯਾਰ ਕਿਉਂ ਮਜ਼ਾਕ ਕਰੀਏ ਨਾ ਫਿਰ ਬੌਜੀ ਨੇ ਗੋਲੀਆਂ ਮਾਰਤੀਆਂ ਫੜਕ ਫੜਕ ਕਿੱਥੇ ਵੱਜੀਆਂ ਗੋਲੀਆਂ ਦੋਨੇ ਪੱਟਾਂ ਤੇ ਵੱਜੀਆਂ ਜੀ ਕਿ ਵੀ ਵਗੈਰਾ ਤੇ ਹੈਗੀ ਉੱਥੇ ਹਾਂਜੀ ਹੈਗਿਆ ਜੀ ਪਤਾ ਲੱਗਿਆ ਕੌਣ ਬੰਦਾ ਸੀ ਇਹ ਕੱਲਾ ਸੀ ਕੋਈ ਕੋਈ ਪਤਾ ਨਹੀਂ ਜੀ ਲੱਗਿਆ ਸਰਦਾਰ ਆ ਟਾਈਮ ਉਹ ਥੋੜੀ ਵੀ ਦੇਖ ਲੋ ਜੀ ਮਤਲਬ 9 ਤੋਂ 9 ਤੋਂ ਉੱਪਰ ਹੀ ਹੈ ਜੀ 9 ਵਜੇ ਦਾ 9 ਸੱਜਣ 9:30 9 ਵਜੇ ਦਾ ਕੀ ਨਾਮ ਕੀ ਰੋਤਾ ਸਰੇਂਦਰਪਾਲ ਜੀ ਇਹਦਾ ਨਾਮ ਚਰਨਦਾਸ ਜੀ ਅਜੀ ਕੀ ਹੋਇਆ ਤੁਹਾਡੇ ਰੁਪਾਂ ਦੇ ਉੱਪਰ ਅਸੀਂ ਬੈਠੇ ਆ ਜੀ ਅਸੀਂ ਜੇ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ ਇੱਕ ਇੱਕ ਬੰਦਾ ਆਇਆ ਉਹਨੇ ਇੱਕ ਕਸਟਮਰਸ ਖੜਾ ਸੀ ਤੇ ਆਂਦਾ ਵੜਿਆ ਤੇ ਕਹਿਣ ਲੱਗਾ ਕਿ ਹੋਇਆ ਹੋਇਆ ਕੀ ਬਾਜੀ ਦੱਸੋ ਜਾਣ ਕਰ ਬਸ ਇਹ ਬੰਦਾ ਆਇਆ ਉਹਨੇ ਆਪਣਾ ਢੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਉਹਨੇ ਜੀ ਅੱਛਾ ਜੀ ਤੇ ਅਸੀਂ ਕਦੇ ਕਦੇ ਮਜ਼ਾਕ ਕਰੀ ਜਾਂਦੇ ਜੋ ਮੈਂ ਗੋਲੀ ਮਾਰਦੇ ਨਹੀਂ ਗੱਲਾਂ ਦੇ ਦਿਓ ਅਈ ਕਦ ਮਜ਼ਾਕ ਕਰੀ ਜਾਂਦਾ ਕੋਈ ਬੰਦਾ ਸਾਨੂੰ ਜਾਣ ਆਲਾ ਤਾਂ ਵੀ ਗੋਲੀ ਮਾਰ ਦੇਣੀ ਆ ਤਾਂ ਮੈਂ ਇੱਕਦੋਂ ਬਾਹਰ ਨੂੰ ਭੱਜਾਂ ਜੀ ਹੋਰ ਮੇਰੇ ਕੋਲ ਹੋਣੀ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ ਮੇਰਾ ਮੋਬਾਈਲ ਵੀ ਲੱਗਿਆ ਜੀ ਉਹ ਮੋਬਾਈਲ ਹਾਂ ਜੀ ਇਹ ਹੁੰਦਾ ਸੀ ਮੋਨਾ ਸੀ ਇਕੱਲਾ ਸੀ ਤੇ ਇੰਨੇ ਸਰਦਾਰ ਸੀ ਬੰਦਾ ਜੀ ਸਰਦਾਰ ਸੀ ਕੈਮਰੇ ਵਾਲਾ ਲੱਗੇ ਹੋਏ ਸੀ ਹਾਂ ਜੀ ਲੱਗਾ ਕਿਥੇ ਕਿਥੇ ਵੱਜੀ ਗੋਲੀ ਦਾ ਦੋ ਲੱਤਾਂ 'ਚ ਵੱਜੀ ਦੋ ਗੋਲੀਆਂ ਇਕੱਲਾ ਬੰਦਾ ਸੀ ਭਾ ਕੱਲਾ ਬੰਦਾ ਆਇਆ ਜੀ ਕੱਲਾ ਹੀ ਆਇਆ ਜੀ ਅੱਜ ਬਾਹਰ ਨਹੀਂ ਸਾਨੂੰ ਪਤਾ ਨਹੀਂ ਕੀ ਆ ਪਤਾ ਨਹੀਂ ਜੀ ਕੀ ਗੱਡੀ ਖੜੀ ਸੀਗੀ ਕਿਸ ਚੱਕਰ ਜੀ ਗਈ ਇੱਕ ਪਾਇਲਿੰਗ ਦਾ ਮਾਮਲਾ ਹੈ ਕੀ ਮਾਮਲਾ ਸੀ ਇਹ ਟੇਸ਼ਨ ਆਇਆ ਜੀ ਸਾਡੇ ਕੋਲ ਗਨ ਸ਼ਾਟ ਦਾ ਮਾਮਲਾ ਸੀਗਾ ਸੁਰਿੰਦਰ ਪਾਲ ਨਾਮ ਸੀਗਾ ਪੇਸ਼ੰਟ ਦਾ ਸੁੰਦਰਪਾਲ ਉਮਰ ਸੀ ਉਹਦੀ ਗਾਂਧੀ ਰੋਡ ਤੇ ਗਨ ਸ਼ਾਟ ਹੋਇਆ ਹੋ ਕਾਰਨ ਕੀ ਹੋਇਆ ਕਾਰਨ ਉਹ ਕਹਿ ਰਹੀ ਸੀ ਕਿ ਅਸੀਂ ਤਾਂ ਆਪ ਦੀ ਦੁਕਾਨ ਤੇ ਸੀਗੇ ਉਹਨਾਂ ਦੇ ਕਰਿਆਨੇ ਦੀ ਦੁਕਾਨ ਹੈ ਕਿ ਕੁਸਵਾਨ ਲੈਣਾ ਆਇਆ ਸੀ ਉਹ ਕੁੜੀ ਗੜੀ ਦੇ ਪਿੱਛੇ ਕੋਈ ਥਾਰ ਥੋਰ ਵਾਲੇ ਆਏ ਉਹਨਾਂ ਨਾਲ ਬਹਿਸ ਵਾਜੀ ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਏ ਕਿੰਨੇ ਲੋਗੇ ਚੇਜੇ ਸੌਰੀ ਕਿੰਨੇ ਲੋਕ ਜਦੋਂ ਮਿਲ ਜੱਕ ਵੀ ਇੱਕ ਹੀ ਬੰਦਾ ਹੋਇਆ ਜੀ ਗੋਲੀਆਂ ਜੀ ਗੋਲੀ ਥਾਈ ਤੇ ਲੱਗੀ ਉਹਦੇ ਦੋਨੇ ਥਾਈ ਤੇ ਕਿੰਨੀਆਂ ਗੋਲੀਆਂ ਲੱਗੀਆਂ ਤੋ ਗੋਲੀ ਵਜੇ ਇੱਕ ਸੱਜੇ ਖੱਬ ਪਾਸੇ ਇੱਕ ਖੱਬ ਹਾਂਜੀ ਅਸੀਂ ਫਰਸਟ ਐਡ ਦੇਤੀ ਤੇ ਉਹਦੇ ਸੈਂਪਲ ਜਰ ਲੈਣੇ ਸੀ ਪਰਚਾ ਕੱਟਤਾ ਐਕਸ-ਰੇ ਆਸਤੇ ਅਸੀਂ ਉਹ ਬੁਲਾ ਲਿਆ ਸੀਗਾ ਸਾਡੇ ਐਕਸ-ਰੇ ਵਾਲਾ ਤੇ ਉਹ ਫਰੀਦਕੋਟ ਲੈ ਕੇ ਚਲੇ ਗਿਆ ਕੋਈ ਲਾਈਟ ਦਾ ਮਾਮਲਾ ਨਹੀਂ ਸੀ ਇੱਥੇ ਆਪਣੇ ਹਸਪਤਾਲ ਦੇ ਉੱਤੇ ਜਦੋਂ ਐਕਸ-ਰੇ ਕਰਨ ਆਇਆ ਸੀ ਉਹਦਾ ਐਕਸ-ਰੇ ਮਸ਼ੀਨ ਚੱਲੀ ਨਹੀਂ ਲਾਈਟ ਚਲੀ ਗਈ ਸੀਗੇ ਮੇਰੀ ਚਲਰੀ ਬਾਹਰ ਤਾਂ ਕਰਕੇ ਸ਼ਾਇਦ ਸਰ ਪ੍ਰੋਬਲਮ ਨਹੀਂ ਹੋਣ ਲਾਈਨ ਤਾਂ ਹੈ ਹੀ ਪਰ ਐਕਸ-ਰੇ ਹੋਇਆ ਨਹੀਂ ਬਸ ਹੁਣ ਆਪ ਨੂੰ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਦੱਸਦਾ ਪੇਸ਼ੈਂਟ ਦੀ ਹਾਲਤ ਕਿਦਾਂ ਦੀ ਲੱਗੀ ਪੇਸ਼ੈਂਟ ਠੀਕ ਸੀਗਾ ਤੋ ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ ਉਹ ਤਾਂ ਚੈੱਕ ਕਰਕੇ ਤੁਹਾਨੂੰ